ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਅਸੀਂ ਵੀ ਬਹੁਤ ਵਧੀਆ। ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜਿਹੜੇ ਨਵੇਂ ਵੀਵਰਸ ਆ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਵੀਡੀਓ ਸ਼ੁਰੂ ਕਰਨ ਲੱਗੇ ਹਾਂ ਜੀ। ਇੱਕ ਤਾਂ ਭੈਣਾਂ ਦੇ ਕਾਫੀ ਜ਼ਿਆਦਾ ਫੋਨ ਆ ਰਹੇ ਸੀ ਵੀ ਵੀਡੀਓ ਨਹੀਂ ਪਾ ਰਹੇ ਕਈ ਦਿਨਾਂ ਤੋਂ। ਆਪਣੇ ਘਰੇ ਮਿਸਤਰੀ ਲੱਗੇ ਹੋਏ ਸੀ, ਇਸ ਕਰਕੇ ਆਪਾਂ ਤੋਂ ਵੀਡੀਓ ਜਿਹੜੀ ਨਹੀਂ ਬਣੀ ਹੈਗੀ ਜੀ। ਤੇ ਬਹੁਤ ਬਹੁਤ ਧੰਨਵਾਦ ਜੀ, ਆਪਾਂ ਨੂੰ ਯਾਦ ਕਰਦੇ ਹੋ ਤੁਸੀਂ, ਵੀਡੀਓ ਦੀ ਵੇਟ ਕਰਦੇ ਹੋਗੇ ਉਹਦੇ ਲਈ। ਤੇ ਅੱਗੇ ਜੀ ਇੱਕ ਕਾਫੀ ਭੈਣਾਂ ਦੇ ਮੈਸੇਜ ਆਏ ਸੀਗੇ ਜੀ ਵੀ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ। ਸਾਡਾ ਪਿੰਡ ਹੈਗਾ ਜੀ ਅਲੀਸ਼ੇਰ ਖੁਰਦ, ਜ਼ਿਲ੍ਹਾ ਮਾਨਸਾ। ਤੇ ਜੇ ਤੁਸੀਂ ਕੋਈ ਵੀ ਆਪਣਾ ਆਰਡਰ ਦੇਣਾ, ਜਿਹੜਾ ਆਪਣਾ ਨੰਬਰ ਚੱਲ ਰਿਹਾ ਉਹਦੇ ਤੇ ਦੇ ਸਕਦੇ ਹੋਗੇ, ਕੋਈ ਫਰਾਡ ਵਾਲੀ ਗੱਲ ਨਹੀਂ ਹੋਊਗੀ। ਪਰ ਜੇ ਤੁਸੀਂ ਮੈਨੂੰ ਪਹਿਲਾਂ ਵੀਡੀਓ ਦਾ ਆਪਣਾ ਜਿਹੜਾ ਵੀ ਤੁਸੀਂ ਸੂਟ ਲੈਣਾ ਹੋਊਗਾ ਉਹਦਾ ਸਕਰੀਨਸ਼ਾਟ ਆਪਣੇ ਨੰਬਰ ਤੇ ਤੁਸੀਂ ਭੇਜੋਗੇ, ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਵੀ ਸੂਟ ਹੈਗਾ ਜਾਂ ਨਹੀਂ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਉਹ ਨੰਬਰ ਤੇ ਤੁਸੀਂ ਪੇਮੈਂਟ ਕਰਨੀ ਹੈ ਜੀ। ਉਸ ਤੋਂ ਬਾਅਦ ਆ ਜਿਹੜਾ ਸੂਟ ਤੁਹਾਡੇ ਘਰੇ ਪਹੁੰਚ ਜਾਊਗਾ, ਠੀਕ ਹੈ ਜੀ। ਇਹ ਨਾ ਹੋਵੇ ਜੀ ਤੁਸੀਂ ਪੇਮੈਂਟ ਕਿਸੇ ਹੋਰ ਨੰਬਰ ਤੇ ਕਰ ਦੋ, ਬਾਅਦ ਚੋਂ ਤੁਸੀਂ ਕਹੋ ਵੀ ਤੁਹਾਡੇ ਘਰ ਵੀ ਤੁਹਾਨੂੰ ਅਸੀਂ ਪੇਮੈਂਟ ਹੈ ਜਿਹੜੀ ਉਹ ਕਰ ਦਿੱਤੀ ਆ। ਤੇ ਇਸ ਕਰਕੇ ਪਲੀਜ਼ ਜਿਹੜਾ ਵੀ ਕੋਈ ਕਿਸੇ ਨੇ ਭੈਣ ਨੇ ਸੂਟ ਮੰਗਵਾਉਣਾ ਹੋਵੇ, ਉਹ ਆਪਣੇ ਨਾਲ ਇੱਕ ਵਾਰ WhatsApp ਤੇ ਮੈਸੇਜ ਕਰਕੇ ਗੱਲ ਜ਼ਰੂਰ ਕਰ ਲੇ ਜੀ। ਚਲੋ ਜੀ, ਵੀਡੀਓ ਸ਼ੁਰੂ ਕਰ ਦਿਆਂਗੇ। ਤੇ ਸਭ ਤੋਂ ਪਹਿਲਾਂ ਮੈਂ ਦੱਸਦਾਂ ਜਿਹੜਾ ਮੈਂ ਖੁਦ ਸੂਟ ਵੇਅਰ ਕੀਤਾ ਹੋਇਆਗਾ, ਇਹ ਵਾਲੇ ਸੂਟ ਦਾ ਆਪਾਂ ਅੱਜ ਵੀਡੀਓ ਪਾ ਰਹੇ ਹਾਂਗੇ। ਇਹ ਆਪਾਂ ਰੀਸਟਾਕ ਕੀਤੇ ਨੇ, ਪਹਿਲਾਂ ਵੀ ਇਹ ਸੂਟ ਆਪਾਂ ਸੇਲ। ਹਾਂਜੀ, ਜਿਹੜਾ ਸੂਟ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਵੀ ਆਪਾਂ ਸੂਟ ਕਿਸ ਤਰ੍ਹਾਂ ਡਿਜ਼ਾਈਨ ਕੀਤਾਗਾ। ਤੇ ਇਹਦੇ ਆਪਾਂ ਸਾਈਡਾਂ ਤੇ ਪਾਈਪਿੰਗ ਵਗੈਰਾ ਲੈਸ ਲਗਾਈ ਹੈਗੀ ਤੇ ਗਲੇ ਦੇ ਉੱਪਰ ਪੱਟੀ ਲਗਾ ਕੇ ਤੇ ਬਟਨ ਲਾਏ ਨੇ ਤੇ ਕਫ ਵਾਲੀ ਆਪਾਂ ਬਾਜੂ ਹੈ ਜਿਹੜੀ ਉਹ ਬਣਾਈ ਹੈਗੀ ਤੇ ਸਟ੍ਰੇਟ ਆਪਾਂ ਸਲਵਾਰ ਬਣਾਈ ਹੈ। ਤੁਹਾਡੀ ਇੱਛਾ, ਤੁਸੀਂ ਜਿੱਦਾਂ ਦੀ ਵੀ ਬਣਾਉਣੀ ਹੋਵੇ ਬਣਾ ਸਕਦੇ ਹੋਗੇ। ਤੇ ਜਿਹੜਾ ਦੁਪੱਟਾ ਹੈਗਾ, ਇਹ ਦੁਪੱਟੇ ਤੇ ਆਪਾਂ ਟਿਸ਼ੂ ਲਗਾਇਆ ਹੈਗਾ ਜੀ। ਤੇ ਸੂਟ ਵੈਸੇ ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾਗਾ। ਜੇ ਤੁਹਾਨੂੰ ਪਸੰਦ ਹੋਇਆ ਤਾਂ ਆਪਾਂ ਤੁਹਾਨੂੰ ਕਲਰ ਦਿਖਾਉਣ ਲੱਗੇ ਆਂਗੇ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਲਓ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾ ਕਲਰ ਹੈਗਾ ਜੀ ਬੋਟਲ ਗ੍ਰੀਨ। ਇਹ ਬੋਟਲ ਗ੍ਰੀਨ ਵੀ ਨਹੀਂ ਹੈਗਾ, ਯਾਨੀ ਕਿ ਜਿਵੇਂ ਮਹਿੰਦੀ ਜਿਹਾ ਕਲਰ ਹੁੰਦਾ ਡਾਰਕ ਡਾਰਕ ਜਿਹਾ, ਉਸ ਤਰ੍ਹਾਂ ਦਾ ਕਲਰ ਹੈਗਾ। ਤੇ ਇਹਦੇ ਨਾਲ ਸਲਵਾਰ ਲੱਗੀ ਹੋਈ ਆ ਤੇ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਬਣ ਕੇ ਸੂਟ ਨੇ ਬਹੁਤ ਜ਼ਿਆਦਾ ਸੋਹਣਾ ਬਣਨਾ ਗਾ, ਠੀਕ ਹੈ ਜੀ। ਤੇ ਇਹ ਆਪਾਂ ਤੁਹਾਨੂੰ ਪ੍ਰਾਈਸ ਜਿਹੜਾ ਉਹ ਵਿਦਆਊਟ ਦੁਪੱਟੇ ਤੋਂ ਦੱਸਾਂਗੇ। ਜੇ ਤੁਸੀਂ ਦੁਪੱਟਾ ਲੈਣਾ ਹੋਇਆ ਤੁਸੀਂ ਆਪਣਾ ਦੱਸ ਸਕਦੇ ਹੋ ਜੀ, ਠੀਕ ਹੈ ਜੀ। ਫਿਰ ਤੁਹਾਨੂੰ ਆਪਾਂ ਦੁਪੱਟਾ ਡਾਈ ਵੀ ਕਰਕੇ ਦੇਵਾਂਗੇ ਤੇ ਉਹਦੇ ਤੇ ਟਿਸ਼ੂ ਵਗੈਰਾ ਵੀ ਜਿਹੜਾ ਲਗਾ ਕੇ ਦੇਵਾਂਗੇ। ਤੇ ਅਗਲਾ ਸੂਟ ਹੈਗਾ ਜੀ ਰਾਣੀ ਸ਼ੇਡ ਦਾ ਆਹ ਵਾਲਾ। ਬਹੁਤ ਜ਼ਿਆਦਾ ਸੋਹਣੇ ਕਲਰ ਨੇ, ਜਿਹੜਾ ਵੀ ਤੁਹਾਨੂੰ ਕੋਈ ਪਸੰਦ ਹੋਇਆ ਤੁਸੀਂ ਆਪਣਾ ਸੂਟ ਆ ਜਿਹੜਾ ਮੰਗਵਾ ਸਕਦੇ ਹੋ ਜੀ। ਲਓ ਜੀ, ਅਗਲਾ ਕਲਰ ਹੈਗਾ ਜੀ ਪੀਚ। ਇਹ ਸੂਟ ਜੇ ਕਿਸੇ ਵੀ ਭੈਣ ਨੇ ਦੋ ਸੂਟ ਲੈਣੇ ਹੋਏ, ਦੋ ਵੀ ਲੈ ਸਕਦੇ ਹੋ। ਆਪਣੇ ਕੋਲੇ ਕਾਫੀ ਸਟਾਕ ਇਹਦਾ ਹੈਗਾ ਜੀ। ਜਿੰਨੇ ਵੀ ਤੁਸੀਂ ਸੂਟ ਮੰਗਵਾਉਣੇ ਹੋਏ, ਤੁਸੀਂ ਮੰਗਵਾ ਸਕਦੇ ਹੋ ਜੀ। ਠੀਕ ਹੈ ਜੀ। ਦੁਪੱਟਾ ਤੁਸੀਂ ਨਾਲ ਲੈਣਾ ਹੋਇਆ, ਦੁਪੱਟਾ ਵੀ ਤੁਹਾਨੂੰ ਦੇਵਾਂਗੇ ਆਪਾਂ ਤਿਆਰ ਕਰਵਾ ਕੇ। ਤੇ ਹੁਣ ਆਪਾਂ ਗੱਲ ਕਰਦੇ, ਇਹਦੇ ਨਾਲ ਜਿਹੜੀਆਂ ਸਲਵਾਰਾਂ ਲੱਗੀਆਂ ਹੋਈਆਂ ਨੇ ਜੀ, ਉਹ ਨੈਚੁਰਲ ਕਰੇਪ ਦੀਆਂ ਲੱਗੀਆਂ ਹੋਈਆਂ, ਯਾਨੀ ਕਿ ਪਿਓਰ ਕਰੇਪ ਕਹਿੰਦੇ ਆ ਜਿਹਨੂੰ ਆਪਾਂ, ਉਹ ਵਾਲੀਆਂ ਇਹਦੇ ਨਾਲ ਸਲਵਾਰਾਂ ਲੱਗੀਆਂ ਹੋਈਆਂ ਨੇ। ਠੀਕ ਹੈ ਜੀ। ਜਿਵੇਂ ਵੀ ਤੁਹਾਨੂੰ ਪਸੰਦ ਹੋਇਆ ਤੁਸੀਂ ਆਪਣਾ, ਇਹ ਗ੍ਰੀਨ ਕਲਰ ਹੈ ਜੀ, ਜਿਹੜਾ ਵੀ ਤੁਹਾਨੂੰ ਪਸੰਦ ਹੋਇਆ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਆ ਜਿਹੜਾ ਦੇ ਸਕਦੇ ਹੋ ਜੀ। ਲਓ ਜੀ, ਬਹੁਤ ਸੋਹਣੇ ਪ੍ਰਿੰਟ ਨੇ ਤੇ ਜਿਹੜਾ ਵੀ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਲਓ। ਇਹਦਾ ਪ੍ਰਾਈਸ ਦੀ ਗੱਲ ਕਰਦੇ ਆ, ਪ੍ਰਾਈਸ ਇਹਦਾ 1350 ਰੁਪਏ ਜੀ। 1350 ਦੇ ਵਿੱਚ ਇਹ ਸੂਟ ਤੁਸੀਂ ਘਰ ਬੈਠੇ ਆ ਜਿਹੜਾ ਮੰਗਵਾ ਸਕਦੇ ਹੋ ਜੀ। ਇਹ ਮੇਰਾ ਜਿਹੜਾ ਮੈਂ ਖੁਦ ਸੂਟ ਵੇਅਰ ਕੀਤਾ ਹੋਇਆ ਉਹਦਾ ਕਲਰ ਹੈ ਜੀ, ਉਹ ਵੀ ਲੈ ਸਕਦੇ ਹੋ। ਇਹ ਸੂਟ ਦੇ ਨਾਲ ਸ਼ਿਮਰ ਦੀ ਬਾਟਮ ਲੱਗੀ ਹੋਈ ਹੈ ਜੀ। ਜੇ ਕਿਸੇ ਭੈਣ ਨੇ ਸ਼ਿਮਰ ਦੀ ਬਾਟਮ ਲੈਣੀ ਹੋਈ, ਉਹ ਵੀ ਲੈ ਸਕਦੇ ਹੋ ਜੀ। ਤੁਸੀਂ ਦੱਸ ਸਕਦੇ ਹੋ, ਜਿਵੇਂ ਵੀ ਤੁਹਾਨੂੰ ਪਸੰਦ ਹੋਇਆ ਆਪਾਂ ਉਦਾਂ ਹੀ ਸੂਟ ਤੁਹਾਨੂੰ ਘਰੇ ਭੇਜ ਦਾਂਗੇ ਜੀ। ਅਗਲਾ ਕਲਰ ਦਿਖਾਉਣੇ ਆ ਜੀ ਆਹ ਵਾਲਾ। ਇਹਦੇ ਨਾਲ ਫਿਲਹਾਲ ਬਾਟਮ ਨਹੀਂ ਲੱਗੀ ਹੋਈ। ਜੇ ਤੁਸੀਂ, ਇਹ ਆਲ ਓਵਰ ਸੂਟ ਹੈਗਾ, ਜੇ ਬਾਟਮ ਅਲੱਗ ਤੋਂ ਲਗਵਾਉਣੀ ਆ, ਉਹ ਤੁਸੀਂ ਆਪਾਂ ਨੂੰ ਦੱਸ ਸਕਦੇ ਹੋ। ਇਹਦੇ ਨਾਲ ਆਹ ਵਾਲੇ ਕਲਰ ਦੀ ਬਾਟਮ ਲੱਗੂਗੀ ਜੀ। ਜੇ ਕੋਈ ਹੋਰ ਚੁਆਇਸ ਹੋਈ ਤੁਹਾਡੀ ਤਾਂ ਉਹ ਵੀ ਦੱਸ ਸਕਦੇ ਹੋ ਜੀ। ਅਗਲਾ ਸੂਟ, ਇਹ ਵੀ ਆਲ ਓਵਰ ਮਿਲੂਗਾ ਸੂਟ ਤੇ ਇਹਦੇ ਨਾਲ ਸਲਵਾਰ ਆ ਜਿਹੜੀ ਉਹ ਲੱਗੂਗੀ ਜੀ ਪਰਪਲ ਕਲਰ ਦੀ। ਜੇ ਤੁਸੀਂ ਡਾਰਕ ਪਰਪਲ ਕਲਰ ਲੈਣਾ ਹੋਇਆ, ਉਹ ਵੀ ਦੱਸ ਦਿਓ। ਉਹ ਆਪਾਂ ਤੁਹਾਨੂੰ ਸ਼ਿਮਰ ਦੇ ਵਿੱਚ ਵੀ ਲੈ ਕੇ ਦੇ ਸਕਦੇ ਹਾਂ ਤੇ ਕਰੇਪ ਦੇ ਵਿੱਚ ਵੀ ਲੈ ਕੇ ਦੇ ਸਕਦੇ ਹਾਂ ਜੀ। ਉਹ ਤੁਹਾਡੀ ਇੱਛਾ ਹੈ ਜੀ, ਤੁਸੀਂ ਜਿਵੇਂ ਵੀ ਕਹੋਗੇ ਆਪਾਂ ਉਵੇਂ ਤੁਹਾਨੂੰ ਕਲਰ ਆ ਜਿਹੜੇ ਲਾ ਕੇ ਦੇ ਦਾਂਗੇ ਜੀ। ਠੀਕ ਹੈ ਜੀ। ਇਹਦੇ ਨਾਲ ਵੀ ਬੋਟਲ ਗ੍ਰੀਨ ਹੀ ਆਊਗਾ। ਆ ਦੇਖੋ ਜੀ, ਇਹਦੇ ਨਾਲ ਵੀ ਬੋਟਲ ਗ੍ਰੀਨ ਹੀ ਕਲਰ ਆਊਗਾ ਇਹਦੇ ਨਾਲ। ਤੇ ਜਿਹੜਾ ਵੀ ਤੁਹਾਨੂੰ ਕੋਈ ਸੂਟ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ। ਆਹ ਵਾਲੇ ਕਲਰ, ਇਹਦਾ ਡਿਜ਼ਾਈਨ ਦਾ ਵੀ ਬਹੁਤ ਜ਼ਿਆਦਾ ਟ੍ਰੈਂਡ ਆ ਜੀ। ਸਾਰਿਆਂ ਨੂੰ ਪਤਾ ਹੀ ਹੈ ਵੀ ਅੰਬੀਆਂ ਵਾਲੇ ਡਿਜ਼ਾਈਨ ਦਾ ਤਾਂ ਬਹੁਤ ਟ੍ਰੈਂਡ ਹਰ ਵਕਤ ਹੀ ਰਹਿੰਦਾ ਹੀ ਆ। ਤੇ ਇਹਦੇ ਨਾਲ ਆ ਜਿਹੜੀ ਆਪਣਾ ਤੁਸੀਂ ਇਹਦੇ ਨਾਲ ਰਸਟ ਕਲਰ ਦੀ ਸਲਵਾਰ ਲਗਾ ਸਕਦੇ ਹੋ ਜੀ। ਰਸਟ ਵੀ ਬਹੁਤ ਅੱਛੀ ਲੱਗੂਗੀ ਜੇ ਉਹ ਲੈਣੀ ਹੋਈ। ਬਾਕੀ ਜੇ ਤੁਸੀਂ ਆਲ ਓਵਰ ਬਣਾਉਣਾ, ਆਲ ਓਵਰ ਵੀ ਬਣਾ ਸਕਦੇ ਹੋ। ਤੇ ਇਹ ਵਾਲਾ ਸੂਟ ਨਾ ਯੈਲੋ ਆ, ਇਹਦੇ ਨਾਲ ਯੈਲੋ ਵੀ ਚੱਲ ਜੂਗੀ। ਜੇਕਰ ਕਿਸੇ ਭੈਣ ਨੇ ਰਸਟ ਲੈਣੀ ਹੈ, ਰਸਟ ਵੀ ਲੈ ਸਕਦੇ ਹੋ। ਉਹ ਤੁਹਾਡੀ ਇੱਛਾ ਜੀ, ਜਿਵੇਂ ਵੀ ਤੁਸੀਂ ਕਹੋਗੇ ਆਪਾਂ ਉਵੇਂ ਸੂਟ ਰੈਡੀ ਕਰਕੇ ਤੁਹਾਨੂੰ ਭੇਜ ਦਾਂਗੇ। 1350 ਦੇ ਵਿੱਚ ਤੁਸੀਂ ਸੂਟ ਆ ਜਿਹੜਾ ਮੰਗਵਾ ਸਕਦੇ ਹੋ ਜੀ। ਆਹ ਵਾਲਾ ਇਹ ਆਲ ਓਵਰ ਹੈ ਜੀ, ਇਹ ਆਲ ਓਵਰ ਸੂਟ ਹੈਗਾ। ਠੀਕ ਹੈ ਜੀ, ਜਿਵੇਂ ਵੀ ਤੁਹਾਨੂੰ ਪਸੰਦ ਹੋਇਆ ਤੁਸੀਂ ਸੂਟ ਆ ਜਿਹੜਾ ਬਣਾ ਸਕਦੇ ਹੋਗੇ।
ਹਾਂਜੀ, ਉਮੀਦ ਕਰਦੇ ਹਾਂ ਜੀ ਸੂਟ ਆ ਜਿਹੜਾ ਤੁਹਾਨੂੰ ਪਸੰਦ ਆਏ ਹੋਣਗੇ। ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਆਪਣਾ ਆਰਡਰ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਜੇ ਕਿਸੇ ਵੀ ਭੈਣ ਨੂੰ ਕੋਈ ਡਾਊਟ ਆ ਤਾਂ ਉਹ ਆਪਣਾ WhatsApp ਤੇ ਕਾਲ ਕਰਕੇ ਜਾਂ ਮੈਸੇਜ ਕਰਕੇ ਆਪਣੇ ਨਾਲ ਗੱਲ ਕਰ ਸਕਦੀ ਹੈ ਜੀ, ਤੇ ਘਰ ਬੈਠੇ ਸੂਟ ਆ ਜਿਹੜੇ ਤੁਸੀਂ ਮੰਗਵਾ ਸਕਦੇ ਹੋ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।